ਬਾਕੀ ਜਥੇਬੰਦੀਆਂ ਦੇ ਆਗੂ ਜਿਹੜੇ ਸਾਡੇ ਵਿੱਚ ਵਿਚਕਾਰ ਸ਼ਾਮਲ ਹੋ, ਉਹ ਅੱਗੇ ਆ ਜਾਣ।
जे रुतबा मेरे सर को तेरे संविधान से मिला है, जे रुतबा मेरे सर को तेरे संविधान से मिला है, औरों को मिला होगा मुकद्दर से, औरों को मिला होगा मुकद्दर से, हमें तो मुकद्दर भी तेरे संविधान से मिला है, तेरे संविधान से मिला है। ਅੱਜ ਮੁਲਾਜ਼ਮਾਂ ਦੀ ਵਿੱਤੀ ਮੰਗਾਂ ਨੂੰ ਲੈ ਕੇ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਸਾਡੇ ਬੜੇ ਹੀ ਸਤਿਕਾਰਯੋਗ ਸੂਬਾ ਪ੍ਰਧਾਨ ਡੀਟੀਐਫ ਵਿਕਰਮ ਦੇਵ ਜੀ, ਸਾਡੇ ਛਿਆਹਠ ਪੈਂਤੀ ਦੇ ਸੂਬਾ ਪ੍ਰਧਾਨ ਦੀਪ ਕੰਬੋਜ ਜੀ, ਇਕਤਾਲੀ ਕਾਰ ਤੋਂ ਸੰਦੀਪ ਗਿੱਲ ਜੀ, ਬਲਕਾਰ ਮਘਾਣੀਆਂ ਜੀ ਔਰ ਬਾਕੀ ਜਥੇਬੰਦੀਆਂ ਦੇ ਸਮੂਹ ਸਟੇਟ ਕਮੇਟੀ ਮੈਂਬਰ, ਸੂਬਾਈ ਆਗੂ, ਵੱਖ-ਵੱਖ ਜਥੇਬੰਦੀਆਂ ਦੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਅਤੇ ਮੇਰੇ ਬੜੇ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਮੈਂਬਰ ਸਾਥੀਓ, ਮੁਲਾਜ਼ਮ ਸਾਥੀਓ, ਤੁਹਾਡਾ ਇੱਥੇ ਪਹੁੰਚਣ ਤੇ, ਸਾਡੇ ਸੰਘਰਸ਼ ਦੇ ਵਿੱਚ ਸਾਥ ਦੇਣ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਹੈਗਾ। ਔਰ ਆਸ ਕਰਦੇ ਹੈਗੇ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਵੱਡੇ ਸੰਘਰਸ਼ ਹੋਣਗੇ, ਜੋ ਸਰਕਾਰਾਂ ਦੀਆਂ ਜੋ ਸਰਕਾਰਾਂ ਦੀਆਂ ਨੀਤੀਆਂ ਮਾੜੀਆਂ ਨਾ, ਜੋ ਵੀਹ ਵੀਹ ਸਿੱਖਿਆ ਨੀਤੀ ਆਈ ਹੈਗੀ, ਉਹਦੇ ਖਿਲਾਫ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵੱਡੇ ਹੋਣਗੇ, ਉਹਨਾਂ ਸੰਘਰਸ਼ਾਂ ਦੇ ਵਿੱਚ ਤੁਸੀਂ ਸਾਡਾ ਇਹ ਤੋਂ ਵੱਧ ਚੜ੍ਹ ਕੇ ਡਟਵਾਂ ਸਾਥ ਦਿਓਗੇ। ਤਾਂ ਸਾਥੀਓ, ਅਸੀਂ ਇਹ ਗੱਲ ਕਰਨਾ ਚਾਹੁੰਦੇ ਹੈਗੇ ਕਿ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਇੱਕ ਰੌਲਾ ਪਾਇਆ ਜਾ ਰਿਹਾ ਹੈਗਾ ਲੋਕਾਂ ਦੇ ਵਿੱਚ, ਇਹ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਗੱਲ ਜਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਵਾਸਤੇ ਜੋ ਸਿੱਖਿਆ ਖੇਤਰ ਦੇ ਵਿੱਚ ਵੱਡੀਆਂ ਪਲਾਂਘਾਂ ਪੁੱਟ ਰਹੇ ਹੈਗੇ। ਪਰ ਸਾਥੀਓ, ਤੁਹਾਡੇ ਸਾਹਮਣੇ ਇੱਕ ਕੱਲ੍ਹ ਲਿਸਟ ਜਾਰੀ ਹੋਈ ਹੈਗੀ ਕਿ ਪੰਜਾਬ ਦੇ ਵਿੱਚ ਲਗਭਗ ਪੱਚੀ ਤੋਂ ਤੀਹ ਬੀਪੀਓ ਦੀਆਂ ਜੋ ਪੋਸਟਾਂ ਗੀਆਂ, ਉਹ ਖਾਲੀ ਪਈਆਂ ਗੀਆਂ। ਸਾਡੇ ਮਾਨਸਾ ਦੇ ਵਿੱਚ ਲਗਭਗ ਉਨਾਸੀ ਜੋ ਪ੍ਰਿੰਸੀਪਲਾਂ ਦੀਆਂ ਪੋਸਟਾਂ ਗੀਆਂ, ਉਹ ਖਾਲੀ ਪਈਆਂ ਗੀਆਂ। ਤਾਂ ਸਾਥੀਓ, ਅਸੀਂ ਇਹ ਲੋਕਾਂ ਦੇ ਵਿੱਚ ਸਾਨੂੰ ਇਹ ਗੱਲ ਜਚਾਉਣੀ ਚਾਹੀਦੀ ਹੈਗੀ, ਸਾਨੂੰ ਲੋਕਾਂ ਦੇ ਵਿੱਚ ਇਹ ਗੱਲਾਂ ਕਰਨੀਆਂ ਚਾਹੁੰਦੀਆਂ ਗੀਆਂ ਕਿ ਜਦੋਂ ਕੋਈ ਕੰਧਾਂ ਨੂੰ ਅਸੀਂ ਰੰਗ ਕਰ ਦਈਏ ਜਾਂ ਕੋਈ ਅਸੀਂ ਕੋਈ ਚਾਰ ਦੀਵਾਰੀ ਕਰ ਦਈਏ, ਇਹ ਠੀਕ ਹੈਗਾ ਕਿ ਸਾਨੂੰ ਸਕੂਲਾਂ ਦੀ ਮੁਹਾਰਤ ਬਦਲਣ ਵਾਸਤੇ ਸਕੂਲਾਂ ਦੀਆਂ ਜੋ ਬਿਲਡਿੰਗਾਂ ਗੀਆਂ, ਉਹ ਸਾਫ਼ ਸੁਥਰੀਆਂ ਅਤੇ ਚੰਗੀਆਂ ਹੋਣੀਆਂ ਚਾਹੀਦੀਆਂ ਨੇ। ਪਰ ਸਾਥੀਓ, ਜੇ ਉਹਨਾਂ ਸਕੂਲਾਂ ਦੇ ਵਿੱਚ ਜੋ ਅਧਿਆਪਕ ਨਾ, ਉਹ ਅਧਿਆਪਕ ਗੈਰ ਵਿੱਦਿਅਕ ਕੰਮਾਂ ਤੋਂ ਖਹਿੜਾ ਛੁਡਵਾ ਕੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ, ਜੇ ਉਹ ਅਧਿਆਪਕ ਆਪਣੀ ਡਿਊਟੀ ਪ੍ਰੋਪਰ ਨਹੀਂ ਕਰ ਸਕਦੇ, ਤਾਂ ਸਾਥੀਓ, ਇਹੋ ਜਿਹੀ ਸਿੱਖਿਆ ਕ੍ਰਾਂਤੀ ਜਿਹੜੀ ਕਿ ਖੂਹ ਖਾਤੇ ਪਾਈ ਜਾ ਰਹੀ ਹੈਗੀ। ਔਰ ਜੋ ਸਾਡੇ ਐਮਐਲਏ ਮੰਤਰੀ ਨੇ ਜੋ ਪੰਜਾਬ ਸਰਕਾਰ ਦੇ, ਉਹ ਚਾਹੇ ਕਹਿਣ ਨੂੰ ਆਮ ਆਦਮੀ ਲੋਕਾਂ ਦੇ ਘਰਾਂ ਦੇ ਵਿੱਚ ਨਾ, ਉਹ ਆਮ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਨਾ, ਕਿਉਂਕਿ ਇੱਕ ਵਾਰੀ ਇੱਕ ਬੜੀ ਗੱਲ ਵਾਇਰਲ ਹੋਈ ਸੀ ਕਿ ਜਿਨ੍ਹਾਂ ਲੋਕਾਂ ਨੂੰ ਕੋਈ ਬੱਸ ਦੇ ਵਿੱਚ ਸੀਟ ਨਹੀਂ ਮਿਲਦੀ ਸੀ, ਅੱਜ ਉਹ ਲੋਕਾਂ ਨੂੰ ਐਮਐਲਏ ਦੀਆਂ ਸੀਟਾਂ ਮਿਲ ਗਈਆਂ। ਅੱਜ ਉਹ ਲੋਕ ਇੱਥੋਂ ਪੰਜਾਬ ਦੇ ਮੰਤਰੀ ਬਣ ਗਏ। ਤਾਂ ਸਾਥੀਓ, ਇਹਨਾਂ ਲੋਕਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਾਡੇ ਪੰਜਾਬ ਨੂੰ ਵੱਡੀ ਪੱਧਰ ਤੇ ਜੋ ਕਰਜ਼ਾਈ ਹੋਣਾਗਾ। ਮੈਂ ਇੱਕ ਸਾਡੇ ਮੁਲਾਜ਼ਮਾਂ ਨੂੰ, ਸਾਡੇ ਟੀਚਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਪੰਜਾਬ ਸਰਕਾਰ ਦੀਆਂ ਇਹੀ ਪਾਲਿਸੀਆਂ ਰਹੀਆਂ, ਜੇ ਪੰਜਾਬ ਸਰਕਾਰ ਦੇ ਲੋਕਾਂ ਦਾ ਇਹੀ ਹਾਲ ਰਿਹਾ, ਜੋ ਪੰਜਾਬ ਦੇ ਮੁਲਾਜ਼ਮਾਂ ਦਾ ਇਹੀ ਹਾਲ ਰਿਹਾ, ਜਿਸ ਤਰ੍ਹਾਂ ਦੀ ਸਕੂਲਾਂ ਦੇ ਵਿੱਚ ਗਿਣਤੀ ਘੱਟ ਰਹੇਗੀ, ਤਾਂ ਉਹ ਦੋ ਦਿਨ ਦਿਨ ਦੂਰ ਨਹੀਂ ਕਿ ਜਦੋਂ ਸਾਡੀਆਂ ਰਿਟਾਇਰਮੈਂਟਾਂ ਨਹੀਂ ਹੋਣੀਆਂ, ਸਾਨੂੰ ਸਰਕਾਰਾਂ ਦੇ ਵੱਲੋਂ, ਅਫਸਰਾਂ ਦੇ ਵੱਲੋਂ ਧੱਕੇ ਦੇ ਨਾਲ ਜੋ ਰਿਟਾਇਰ ਕੀਤਾ ਜਾਣਾਗਾ। ਤਾਂ ਸਾਥੀਓ, ਜੇ ਜੇਕਰ ਅਸੀਂ ਹੁਣ ਵੀ ਜੋ ਸੰਘਰਸ਼ਾਂ ਦੇ ਵਿੱਚ ਨਹੀਂ ਕੁੱਟੇ, ਜੇ ਤੁਸੀਂ ਚਾਹੁੰਦੇ ਹੋਗੇ ਕਿ ਸਾਡੇ ਉੱਪਰ ਪੰਜਾਬ ਪੇ ਸਕੇਲ ਲਾਗੂ ਹੋਵੇ, ਸਾਡੀਆਂ ਜੋ ਬਦਲੀਆਂ ਗਈਆਂ ਸਾਡੀਆਂ ਘਰਾਂ ਦੇ ਨੇੜੇ ਹੋਵੇ, ਜੋ ਸਾਡੀਆਂ ਨੌਕਰੀਆਂ ਗਈਆਂ ਉਹ ਸੇਫ ਹੋਣ, ਕਿਉਂਕਿ ਪਹਿਲਾਂ ਲੋਕਾਂ ਦੇ ਵਿੱਚ ਇੱਕ ਇਹ ਗੱਲ ਬਣ ਜਾਂਦੀ ਸੀ ਕਿ ਅਸੀਂ ਹੁਣ ਸਰਕਾਰੀ ਨੌਕਰੀ ਲੈ ਲਈ, ਹੁਣ ਸਾਨੂੰ ਕੋਈ ਨਹੀਂ ਕੱਢ ਸਕਦਾ। ਤਾਂ ਸਾਥੀਓ, ਦੋ ਹਜ਼ਾਰ ਬਾਈ ਦੇ ਵਿੱਚ ਸੈਂਤੀ ਤੋਂ ਚਾਰ ਦੇ ਵਿੱਚ ਵੀਹ ਟੀਚਰਾਂ ਨੂੰ ਇਹਨਾਂ ਨੇ ਡਿਸਮਿਸ ਕਰਕੇ ਘਰੇ ਭੇਜਤਾ ਸੀ। ਮੇਰੇ ਯਾਦ ਹੈਗਾ, ਤਰਨਤਾਰਨ ਦੇ ਵਿੱਚ ਇੱਕ ਪਰੰਪਰਾ ਸਕੂਲ ਸੀ, ਉੱਥੋਂ ਦੀ ਇੱਕ ਮੈਡਮ ਸੀ ਅਮਨਵੀਰ ਕੌਰ। ਉਹ ਕਹਿੰਦੀ ਜੀ ਉਹਨੂੰ ਬਿਲਕੁਲ ਉਹ ਲਾਸ਼ ਤੇ ਬੈਠੀ ਸੀ, ਜਦੋਂ ਲਿਸਟਾਂ ਰਿਵਾਜ ਹੋਈਆਂ ਤਾਂ ਉਹ ਵਿਚਾਰੀ ਕੱਢਤੀ ਸਕੂਲ ਦੇ ਵਿੱਚੋਂ, ਉਹ ਡਿਸਮਿਸ ਕਰਤੀ। ਅੱਜ ਉਹ ਕੁੜੀ ਪੰਜ ਹਜ਼ਾਰ ਤੇ ਕੰਮ ਕਰ ਰਹੀ ਹੈ ਪ੍ਰਾਈਵੇਟ ਸਕੂਲਾਂ ਦੇ ਵਿੱਚ। ਤਾਂ ਸਾਥੀਓ, ਭੁਲੇਖੇ ਕੱਢ ਦੋ ਕਿ ਅਸੀਂ ਇੱਕ ਵਾਰੀ ਸਰਕਾਰੀ ਮਾਸਟਰ ਲੱਗ ਗਏ, ਅਸੀਂ ਸਰਕਾਰੀ ਮੁਲਾਜ਼ਮ ਲੱਗ ਗਏ, ਸਾਨੂੰ ਕੋਈ ਨਹੀਂ ਕੱਢ ਸਕਦਾ। ਤੁਹਾਡੇ ਸਾਹਮਣੇ ਹੈਗਾ, ਸੈਂਤੀ ਚੋਰ ਸੈਂਤੀ ਤੋਂ ਚਾਰ ਨੂੰ ਰੀਕਾਸਟ ਕੀਤਾ ਗਿਆ, ਇਕਤਾਲੀ ਕਾਰਡ ਨੂੰ ਰੀਕਾਸਟ ਕੀਤਾ ਗਿਆ ਤੇ ਆਪਣਾ ਸੋਰੀ ਛਿਆਹਠ ਪੈਂਤੀ ਨੂੰ ਰੀਕਾਸਟ ਕੀਤਾ ਗਿਆ। ਤਾਂ ਸਾਥੀਓ, ਜਿਨ੍ਹਾਂ ਲੋਕਾਂ ਨੇ ਦੋ ਦੋ ਸਾਲ ਦੀ ਸਰਵਿਸ ਕਰ ਲਈ, ਤਿੰਨ ਤਿੰਨ ਸਾਲ ਦੀ ਸਰਵਿਸ ਕਰ ਲਈ, ਉਹਨਾਂ ਨੇ ਆਪਣੇ ਘਰਾਂ ਦੇ ਉੱਤੇ ਲੋਨ ਲੈ ਲਿਆ, ਉਹਨਾਂ ਦੇ ਵਿੱਚ ਇੱਕ ਸਟੇਟ ਦੇ ਵਿੱਚ, ਸਮਾਜ ਦੇ ਵਿੱਚ ਉਹਨਾਂ ਦਾ ਇੱਕ ਸਟੇਟਸ ਬਣ ਗਿਆ। ਤਾਂ ਦੇਖੋ, ਤੁਹਾਡੇ ਸਾਹਮਣੇ ਕੋਈ ਬੰਦਾ ਤਿੰਨ ਸਾਲ ਜੋਬ ਤੋਂ ਕਰਨ ਤੋਂ ਬਾਅਦ ਵੀ ਰੀਕਾਸਟ ਦੇ ਵਿੱਚ ਬਾਹਰ ਹੋ ਰਿਹਾ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋਗੇ ਕਿ ਸਾਡੀਆਂ ਨੌਕਰੀਆਂ ਸੇਫ ਹਨ? ਤਾਂ ਸਾਥੀਓ, ਜੇਕਰ ਤੁਸੀਂ ਚਾਹੁੰਦੇ ਹੋਗੇ ਕਿ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡਾ ਭਵਿੱਖ ਸੁਰੱਖਿਅਤ ਹੋਵੇ, ਸਾਡੀਆਂ ਨੌਕਰੀਆਂ ਸੁਰੱਖਿਅਤ ਹੋਣ, ਤਾਂ ਸਾਨੂੰ ਜੋ ਗਿਣਤੀ ਹੈਗੀ, ਜੋ ਅੱਜ ਜਿੰਨੀ ਗਿਣਤੀ ਹੈਗੀ, ਇਹ ਗਿਣਤੀ ਚੌਗੁਣੀ ਜੋ ਛੇ ਗੁਣਾ ਕਰਨੀ ਪਵੇਗੀ, ਫਿਰ ਜਾ ਕੇ ਸੋ ਸਾਡੇ ਅੱਗੇ ਰੁਜ਼ਗਾਰ ਹੈਗੇ, ਸਾਡੀਆਂ ਸੈਲਰੀਆਂ ਉਹ ਸੇਫ ਹੋਣਗੀਆਂ। ਤਾਂ ਦੂਜੀ ਗੱਲ ਸਾਥੀਓ, ਜੋ ਅਸੀਂ ਛਿਆਹਠ ਪੈਂਤੀ ਵਾਲੇ, ਇਕਤਾਲੀ ਇਕਾਹਠ ਵਾਲੇ, ਸੈਂਤੀ ਤੋਂ ਚਾਰ ਵਾਲੇ, ਹੋਰ ਭਰਤੀਆਂ ਤੇਈ ਬਾਨਵੇਂ ਜਿਹੜੇ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ।